ਉਹ ਹਰਜੀਤ ਸਿੰਘ ਜਿਸਨੇ ਵਰਲਡ ਲੈਵਲ ਤੇ ਫੁੱਟਬਾਲ ਗੇਮ ਦੇ ਵਿੱਚ ਇੱਕ ਵੱਡਾ ਨਾਮ ਖੱਟਿਆ, ਗੋਲਡ ਮੈਡਲ ਪੂਰੇ ਦੇਸ਼ ਨੂੰ ਲਿਆ ਕੇ ਦਿੱਤਾ, ਪਰ ਅੱਜ ਉਸ ਘਰ ਦੇ ਹਾਲਾਤ, ਉਸ ਘਰ ਦੀ ਗਰੀਬੀ, ਉਹ ਹਰਜੀਤ ਸਿੰਘ ਜਿਹੜਾ ਗੋਲਡ ਮੈਡਲ ਜਿੱਤ ਕੇ ਲਾਉਂਦਾ ਪੈਂਚਰ ਹੈ। ਪਿੱਛੇ ਤੁਸੀਂ ਮੈਡਲ ਦੇਖ ਸਕਦੇ ਹੋ, ਟਰੋਫੀਜ਼ ਦੇਖ ਸਕਦੇ ਹੋ। ਇਹ ਮੁੰਡੇ ਨੇ ਜਰਮਨੀ ਸ਼ਹਿਰ ਦੇ ਵਿੱਚ ਜਾ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਸਪੈਸ਼ਲ ਓਲੰਪਿਕਸ ਦੇ ਵਿੱਚ ਭਾਗ ਲੈਂਦਾ ਹੈ ਤਾਂ ਜਿਸ ਦੇ ਵਿੱਚ ਗੋਲਡ ਮੈਡਲ ਜਿੱਤਦਾ ਹੈ।
ਹੱਥ ਨਹੀਂ ਕਿਸੇ ਨੇ ਫੜਿਆ ਮੇਰਾ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਜੀ।
ਗਰੀਬੀ ਕਰਕੇ ਪਿੱਛੇ ਰਹਿ ਗਏ?
ਹਾਂਜੀ ਹਾਂਜੀ ਮੈਮ, ਗਰੀਬੀ ਕਰਕੇ ਰਹਿ ਗਿਆ ਮੈਂ। ਉਂਝ ਤਾਂ ਮੈਂ ਅੱਗੇ ਵਧਿਆ ਸੀ, ਉਂਝ ਮਜਬੂਰੀਆਂ ਕਰਕੇ ਇੱਕ ਘਰ ਹੈਗਾ, ਇੱਕ ਰਸੋਈ ਹੈਗੀ ਬਸ ਇਕੱਲੀ। ਉਹ ਵੇਖੋ ਛੱਤਾਂ ਝੜੀ ਜਾਂਦੀਆਂ, ਕਰੀ ਜਾਂਦੀਆਂ, ਵੇਖੋ ਤਰੇੜਾਂ ਪਈ ਜਾਂਦੀਆਂ। ਮੇਰਾ ਵੀ ਘਰ ਬਣੇ ਤੇ ਮੈਂ ਵੀ ਉੱਚੀ। ਲੋਕੇ ਕਰੋੜਾਂ ਕਰੋੜਾਂ ਦੀ ਗੱਡੀਆਂ ਲਈ ਫਿਰਦੇ ਆ ਜੀ। ਲੋਕਾਂ ਕੋਲੇ ਕਰੋੜਾਂ ਕਰੋੜਾਂ ਦੀ ਗੱਡੀ ਲਈ ਫਿਰਦੀ ਆ, 5-5 ਲੱਖ ਦੀਆਂ ਗੱਡੀਆਂ ਗੱਡੀਆਂ ਲਈ ਫਿਰਦੇ ਆ। ਮੇਰੇ ਕੋਲੇ ਕੀ ਹੈ? ਸਾਈਕਲ ਹੈ ਜੀ ਇੱਕ। ਮੈਂ ਸਾਈਕਲ ਤੇ ਜਾਣਾ ਤੇ ਸਾਈਕਲ ਤੇ ਆਉਣਾ ਜੀ। ਪ੍ਰੈਕਟਿਸ ਵੀ ਕਰਦਾ ਤੇ ਪੈਂਚਰਾਂ ਦਾ ਕੰਮ ਵੀ ਕਰਦਾ ਜੀ।
ਛੋਟੇ ਛੋਟੇ ਬੱਚੇ ਪਾਲੇ ਸਾਂਭੇ, ਮਸੇ ਦੋ ਬੱਚੇ ਸੀ ਮਜਬੂਰੀ ਖਾਤਰ ਹੈ। ਹੁਣ ਵੀ ਮਜਬੂਰੀ ਕਰੀਦਾ ਅਜੇ, ਪਰ ਕੋਈ ਕਿਸੇ ਨੇ ਬਾਂਹ ਨਹੀਂ ਫੜੀ ਅਜੇ।
ਜਦੋਂ ਇਹ ਜਿੱਤ ਗਿਆ ਸੀਗਾ, ਸਾਰੇ ਪੰਜਾਬ ਦੇ ਵਿੱਚ ਜੈ ਜੈਕਾਰ ਹੋ ਗਈ ਵੀ ਹਰਜੀਤ ਸਿੰਘ ਜਿੱਤ ਗਿਆ। ਬਹੁਤ ਭੰਗੜੇ ਪਾਏ ਜੀ, ਸਾਡੀਆਂ ਬਹੁਤ ਵੀੜੀਆਂ ਤਾੜੀਆਂ ਵੱਜੀਆਂ ਜੀ। ਰੋਡ ਸ਼ੋਅ ਕੀਤਾ ਜੀ, ਉਹ ਵੀ ਮੈਂ ਆਪਣੇ ਪੈਸਿਆਂ ਨਾਲ।
ਤਾੜੀਆਂ ਵੱਜ ਗਈਆਂ, ਜਸ਼ਨ ਮਨਾ ਲਏ, ਪਰ ਰੋਜ਼ੀ ਰੋਟੀ ਕਿਸੇ ਨੇ ਲਿਆ ਕੇ ਹੱਥ ਤੇ ਧਰੀ?
ਨਹੀਂ, ਕੁਛ ਨਹੀਂ ਧਰੀ ਜੀ।
ਇੱਕ ਪਾਸੇ ਮਾਂ ਮਜ਼ਦੂਰੀਆਂ ਕਰਦੀ ਹੈ, ਇੱਕ ਪਾਸੇ ਪਿਤਾ ਲੋਕਾਂ ਦੀਆਂ ਦੁਕਾਨਾਂ ਤੇ ਕੰਮ ਕਰਦਾ ਹੈ।
ਦੇਖੋ, ਮੇਰਾ ਭਰਾ ਸਪੈਸ਼ਲ ਓਲੰਪਿਕਸ 'ਚ ਗੋਲਡ ਮੈਡਲ ਲੈ ਕੇ ਆਇਆ। ਬਹੁਤ ਮਾਣ ਵਾਲੀ ਗੱਲ ਆ ਪੰਜਾਬ ਲਈ ਵੀ ਇੱਕ ਇਕਲੌਤਾ ਹਰਜੀਤ ਸਿੰਘ ਜੋ ਕਿ ਬਹੁਤ ਹੀ ਜ਼ਿਆਦਾ ਗਰੀਬ ਆ, ਪ੍ਰੈਕਟਿਸ ਤੇ ਜਾਂਦਾ, ਸਾਈਕਲ ਤੇ ਜਾਂਦਾ, ਸਾਈਕਲ ਤੇ ਕੰਮ ਕਰਦਾ ਜੀ। ਤੇ ਬਹੁਤ ਜ਼ਿਆਦਾ ਦੁੱਖ ਮਹਿਸੂਸ ਹੁੰਦਾ ਵੀ ਕੋਈ ਬਾਂਹ ਨਹੀਂ ਫੜਦਾ ਜੀ।
ਬਹੁਤ ਹੀ ਸ਼ਰਮ ਦੀ ਗੱਲ ਆਉਂਦੀ ਹੈ ਕਿ ਖੇਡਾਂ ਦੀ ਅਸੀਂ ਗੱਲ ਕਰਦੇ ਹਾਂ ਕਿ ਨਸ਼ਿਆਂ ਤੋਂ ਹਟਾਓ, ਨੌਜਵਾਨੀ ਨੂੰ ਜਿਹੜਾ ਖੇਡਾਂ ਦੇ ਵਿੱਚ ਪਾਓ, ਪਰ ਸੋਚੋ ਗਰੀਬ ਘਰਾਂ ਦੇ ਅਗਰ ਜਵਾਕ ਇਸ ਤਰੀਕੇ ਦੇ ਨਾਲ ਖੇਡਾਂ ਦੇ ਵਿੱਚ ਮੱਲਾਂ ਮਾਰ ਵੀ ਲੈਣਗੇ ਤਾਂ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਕੀ ਵਾਕਈ ਮਿਲ ਜਾਏਗਾ? ਮੇਰੇ ਪਿੱਛੇ ਤੁਸੀਂ ਮੈਡਲ ਦੇਖ ਸਕਦੇ ਹੋ, ਟਰੋਫੀਜ਼ ਦੇਖ ਸਕਦੇ ਹੋ। ਇਹ ਮੁੰਡੇ ਨੇ ਜਰਮਨੀ ਸ਼ਹਿਰ ਦੇ ਵਿੱਚ ਜਾ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਸਪੈਸ਼ਲ ਓਲੰਪਿਕਸ ਦੇ ਵਿੱਚ ਭਾਗ ਲੈਂਦਾ ਹੈ ਤਾਂ ਜਿਸ ਦੇ ਵਿੱਚ ਗੋਲਡ ਮੈਡਲ ਜਿੱਤਦਾ ਹੈ। ਹਰਜੀਤ, ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
Thank you ma'am, ਤੁਹਾਡਾ ਧੰਨਵਾਦ ਕਰਦਾ ਮੈਂ ਜੀ।
ਠੀਕ ਹੋ?
ਹਾਂਜੀ ਮੈਮ।
ਤੰਦਰੁਸਤ ਹੋ?
ਹਾਂਜੀ ਹਾਂਜੀ, ਵਧੀਆ ਜੀ।
ਕੰਮ ਵਧੀਆ ਚੱਲ ਰਿਹਾ ਵਾ?
ਹਾਂਜੀ ਹਾਂਜੀ ਮੈਮ, ਵਧੀਆ ਕਰ।
ਰੋਜ਼ੀ ਰੋਟੀ ਕਿੱਦਾਂ ਚੱਲ ਰਹੀ ਹੈ?
ਵਧੀਆ ਚੱਲਦੀ ਹੈ ਸਰ।
ਹੂੰ ਮੈਂ ਬਹੁਤ ਵੀਡੀਓਜ਼ ਦੇਖੀਆਂ ਵੀਰ ਤੇਰੀਆਂ, ਕਦੇ ਪੈਂਚਰ ਲਗਾ ਰਿਹਾ ਏ, ਕਦੇ ਘਰ ਦੇ ਵਿੱਚ ਕੰਮ ਕਰ ਰਿਹਾ ਏ। ਇਹ ਘਰ ਦੇ ਅੱਜ ਮੈਂ ਹਾਲਾਤ ਦੇਖਣ ਆਈ ਹਾਂ, ਸਪੈਸ਼ਲ ਪਹੁੰਚੀ ਹਾਂ ਇੱਥੇ। ਮਦਦ ਕਿਸੇ ਨੇ ਕੀਤੀ ਉਸ ਗੋਲਡ ਮੈਡਲ, ਉਸ ਚੈਂਪੀਅਨ ਖਿਡਾਰੀ ਦੀ?
ਮੈਡਮ ਨਹੀਂ ਕੀਤੀ ਜੀ ਕਿਸੇ ਨੇ ਜੀ, ਹੱਥ ਨਹੀਂ ਕਿਸੇ ਨੇ ਫੜਿਆ ਮੇਰਾ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਜੀ।
ਮਦਦ ਦੀ ਲੋੜ ਕਿੰਨੀ ਕੁ ਆ ਇਸ ਮੁੰਡੇ ਨੂੰ, ਜਿਹਦੇ ਘਰ ਦੇ ਹਾਲਾਤ ਐਦਾਂ ਦੇ ਹੋਣ, 3500 ਤੇ ਜਿਹੜਾ ਪੈਂਚਰ ਲਾਉਂਦਾ ਹੋਵੇ, ਉਹ ਗੋਲਡ ਮੈਡਲਿਸਟ। ਕਹਿੰਦੇ ਆ ਕਿ ਅਗਰ ਕੋਈ ਅਮੀਰ ਘਰ ਦਾ ਮੁੰਡਾ ਹੁੰਦਾ ਤਾਂ ਹੁਣ ਨੂੰ ਮੁੱਲ ਪਿਆ ਹੋਣਾ ਸੀ।
ਹਾਂਜੀ ਹਾਂਜੀ ਮੈਮ।
ਕਾਹਤੇ ਪਿੱਛੇ ਰਹਿ ਗਏ?
ਅੱਗੇ ਪਿੱਛੇ ਹੁਣ ਮੇਰਾ ਕੁਛ ਬਣੇ ਤੇ ਮੈਂ ਵੀ ਆਪਦਾ ਘਰ ਸਟਾਰਟ ਕਰਾਂ ਜੀ।
ਪੈਸੇ ਨਹੀਂ ਸੀ, ਗਰੀਬੀ ਕਰਕੇ ਪਿੱਛੇ ਰਹਿ ਗਏ?
ਹਾਂਜੀ ਹਾਂਜੀ ਮੈਮ, ਗਰੀਬੀ ਕਰਕੇ ਰਹਿ ਗਿਆ ਮੈਂ। ਹੁਣ ਤਾਂ ਮੈਂ ਅੱਗੇ ਵਧਿਆ ਸੀ, ਹੁਣ ਮਜਬੂਰੀਆਂ ਕਰਕੇ ਇੱਕ ਘਰ ਹੈਗਾ, ਇੱਕ ਰਸੋਈ ਹੈਗੀ ਬਸ ਇਕੱਲੀ।
ਰੋਜ਼ ਇਸੇ ਘਰ ਦੇ ਵਿੱਚ ਰਹਿੰਦੇ ਹੋ, ਜਦੋਂ ਹਾਲਾਤ ਦੇਖਦੇ ਹੋ, ਪਰ ਉਸੇ ਘਰ ਦੇ ਵਿੱਚ ਐਡੇ ਐਡੀਆਂ ਟਰੋਫੀਜ਼, ਐਡੇ ਐਡੇ ਵੱਡੇ ਸਰਟੀਫਿਕੇਟ, ਐਡੇ ਐਡੇ ਵੱਡੇ ਮੈਡਲ ਜਦੋਂ ਦੇਖਦੇ ਹੋ, ਘਰ ਦੀ ਸ਼ਾਨ, ਜਿਹੜੇ ਇੱਕ ਗਰੀਬ ਘਰ ਦੀ ਸ਼ਾਨ ਨੇ ਇਹ ਮੈਡਲ, ਤਾਂ ਮਨ ਦੇ ਵਿੱਚ ਹੁੰਦਾ ਹੈ ਕਿ ਇਹਨਾਂ ਮੈਡਲਾਂ ਨੂੰ, ਇਹਨਾਂ ਸਨਮਾਨਾਂ ਨੂੰ ਕਦੇ ਭਾਗ ਲੱਗਣਗੇ?
ਹਾਂਜੀ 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 ਨਹੀਂ ਮੈਮ, ਉਹ ਵੇਖੋ ਛੱਤਾਂ ਝੜੀ ਜਾਂਦੀਆਂ, ਕਰੀ ਜਾਂਦੀਆਂ, ਵੇਖੋ ਤਰੇੜਾਂ ਪਈ ਜਾਂਦੀਆਂ। ਮੇਰਾ ਵੀ ਘਰ ਬਣੇ ਤੇ ਮੈਂ ਵੀ ਉੱਚੀ। ਲੋਕੇ ਕਰੋੜਾਂ ਕਰੋੜਾਂ ਦੀ ਗੱਡੀਆਂ ਲਈ ਫਿਰਦੇ ਆ ਜੀ, ਲੋਕਾਂ ਕੋਲੇ ਕਰੋੜਾਂ ਕਰੋੜਾਂ ਦੀ ਗੱਡੀ ਲਈ ਫਿਰਦੀ ਆ, 5-5 ਲੱਖ ਦੀਆਂ ਗੱਡੀਆਂ ਗੱਡੀਆਂ ਲਈ ਫਿਰਦੇ। ਮੇਰੇ ਕੋਲੇ ਕੀ ਹੈ? ਸਾਈਕਲ ਹੈ ਜੀ ਇੱਕ। ਮੈਂ ਸਾਈਕਲ 'ਤੇ ਜਾਂਦਾ ਤੇ ਸਾਈਕਲ 'ਤੇ ਆਉਂਦਾ ਜੀ।
ਸਾਈਕਲ ਤੇ ਜਾਂਦੇ ਹੋ ਕੰਮ ਕਰਨ ਦੇ ਲਈ ਘਰੋਂ, ਪ੍ਰੈਕਟਿਸ ਕਰਨ ਦੇ ਲਈ?
ਹਾਂਜੀ, ਪ੍ਰੈਕਟਿਸ ਵੀ ਕਰਦਾ ਤੇ ਪੈਂਚਰਾਂ ਦਾ ਕੰਮ ਵੀ ਕਰਦਾ ਜੀ।
ਅੱਛਾ ਵੀਰ, ਫੁੱਟਬਾਲ ਦੇ ਤੁਸੀਂ ਨਾਮੀ ਖਿਡਾਰੀ ਹੋ, ਪੰਜਾਬ ਦੇ ਵਿੱਚ ਤੁਸੀਂ ਇੱਕ ਦੋ ਜਣੇ ਹੋ ਜਿਨ੍ਹਾਂ ਨੂੰ ਸਿਲੈਕਟ ਕੀਤਾ ਗਿਆ ਨਾ ਸਪੈਸ਼ਲ ਓਲੰਪਿਕਸ ਦੇ ਵਿੱਚ। ਤੇ ਮੇਰੀ ਗੱਲ ਇਹ ਆ ਕਿ ਪੁਆਇੰਟ ਮੇਰਾ ਇਹ ਆ ਕਿ ਤੁਸੀਂ ਹੁਣ ਪ੍ਰੈਕਟਿਸ ਆਪਣੀ ਇੰਜ ਹੀ ਜਾਰੀ ਰੱਖੀ, ਹੱਲੇ ਵੀ ਤੁਸੀਂ ਫੁੱਟਬਾਲ ਖੇਡਦੇ ਰਹਿੰਦੇ ਹੋ?
ਹਾਂਜੀ ਹਾਂਜੀ, ਮੈਂ ਪ੍ਰੈਕਟਿਸ ਕਰਦਾ ਨਾ YouTube 'ਤੇ।
ਇੱਕ ਨਾ ਖਿਡਾਰੀ ਦਾ ਦਿਲ ਟੁੱਟ ਜਾਂਦਾ ਵਾ ਕਿ ਮੇਰੀ ਤਾਂ ਬਈ ਮਦਦ ਹੀ ਨਹੀਂ ਹੋਈ, ਮੈਂ ਆਪਣੀ ਗੇਮ ਛੱਡਦਾ, ਕਦੇ ਇਦਾਂ ਮਨ 'ਚ ਨਹੀਂ ਆਇਆ?
ਨਹੀਂ ਨਹੀਂ ਮੈਮ।
ਇੰਨਾ ਪਿਆਰ ਹੈ ਗੇਮ ਦੇ ਲਈ?
ਹਾਂਜੀ, ਪਿਆਰ ਤਾਂ ਹੈ ਜੀ।
ਕਿੰਨੇ ਵਜੇ ਸਵੇਰੇ ਜਾਂਦੇ ਹੋ?
ਮੈਂ 5 ਵਜੇ ਜੀ।
ਰੋਜ਼ ਪ੍ਰੈਕਟਿਸ ਏਦਾਂ ਹੀ ਕਰਦੇ ਹੋ?
ਹਾਂਜੀ ਹਾਂਜੀ ਮੈਮ।
ਕਦੇ ਵੀ ਛੱਡੀ ਨਹੀਂ, ਏਦਾਂ ਦਾ ਦਿਨ ਨਹੀਂ ਆਇਆ?
ਨਹੀਂ ਨਹੀਂ ਮੈਮ, ਮੈਂ ਮੀਂਹ ਕਣੀ ਦਾ ਵੇਖਦਾ ਨਹੀਂ, ਬਸ ਗੇਮ ਕਰਦਾ।
ਹੂੰ ਹੂੰ
ਲੋਕ ਨਸ਼ੇ, ਲੋਕੀ ਗਰਾਊਂਡ 'ਤੇ ਵਧੀਆ ਪਾਣੀ ਪੂਣੀ ਲਾਓ, ਨਸ਼ਾ ਨਾ ਕਰੋ, ਟੀਕੇ ਨਾ ਲਾਓ, ਮੇਰੇ ਵਰਗਾ ਬਣੋ, ਜਰਮਨੀ ਪਲੇਅਰ ਜੀ।
ਹੂੰ ਅੱਛਾ, ਇਹ ਫੁੱਟਬਾਲ ਨਾਲ ਪਿਆਰ ਕਿੱਦਾਂ ਪਿਆ ਸੀ?
YouTube ਤੋਂ ਨਾ।
YouTube ਤੋਂ ਸਾਰਾ ਕੁਝ ਸਿੱਖਿਆ ਤੁਸੀਂ?
ਹਾਂਜੀ ਹਾਂਜੀ ਮੈਮ।
YouTube ਤੋਂ ਸਿੱਖਿਆ ਕਿ ਕਿੱਦਾਂ ਗੋਲ ਕਰਨਾ, ਕਿੱਦਾਂ ਫੁੱਟਬਾਲ ਦੇ ਨਾਲ ਗੇਮ ਪੂਰੀ ਖੇਡਣੀ ਆ। ਕਿਸੇ ਨੂੰ ਫੋਲੋ ਕਰਦੇ ਸੀ? ਰੋਨਾਲਡੋ, ਮੈਸੀ, ਇਹਨਾਂ ਨੂੰ ਦੇਖਦੇ ਹੁੰਦੇ ਸੀ?
ਹਾਂਜੀ ਹਾਂਜੀ ਮੈਮ, ਜੇ ਡਿਫੈਂਸ ਕਰਦਾ ਹੈੱਡ ਵੀ ਆ, ਟੈਸਟ ਵੀ ਆ, ਜਿਵੇਂ ਸਟੱਡ ਆ,
ਹੂੰ ਹੂੰ
ਸਟੱਡ ਵੀ ਮੈਂ 6 ਨੰਬਰ ਪਾਉਂਦਾ ਜੀ।
ਹੂੰ
ਫੁੱਟ ਵਾਲੇ ਵੀ ਹੈਗੀ ਆ,
ਹੂੰ 2012 ਤੋਂ ਗੇਮ ਸ਼ੁਰੂ ਕੀਤੀ ਤੁਸੀਂ?
ਹਾਂਜੀ ਹਾਂਜੀ ਮੈਮ।
ਕਿੰਨੇ ਸਾਲ ਹੋ ਗਏ ਹੁਣ?
ਮੈਨੂੰ ਤਾਂ ਬਹੁਤ ਸਾਲ ਹੋ ਗਏ।
ਤੇ ਜਰਮਨੀ ਜਦੋਂ ਗਏ ਸੀ, ਬਾਹਰ ਗਏ ਸੀ ਤੁਸੀਂ, ਫਿਰ ਉੱਥੇ ਕਿੱਦਾਂ ਦਾ ਐਕਸਪੀਰੀਅੰਸ ਸੀ?
ਵਧੀਆ ਸੀ ਮੈਮ।
ਬਾਹਰ ਗੋਰਿਆਂ ਨੂੰ, ਬਹੁਤ ਸਾਰੇ ਹੋਰ ਤੁਸੀਂ ਸਪੋਰਟਸਮੈਨ ਨੂੰ ਦੇਖਿਆ ਹੋਵੇਗਾ।
ਹਾਂਜੀ ਹਾਂਜੀ ਮੈਂ ਬਹੁਤ ਜਣਿਆਂ ਨੂੰ ਵੇਖਿਆ ਸੀ ਜੀ।
ਕਦੇ ਸੋਚਿਆ ਸੀ ਇਹ ਸਾਈਕਲ ਤੇ ਜਾਣ ਵਾਲਾ ਮੁੰਡਾ ਕਦੇ ਜਹਾਜ਼ ਦੇ ਵਿੱਚ ਬੈਠ ਕੇ ਬਾਹਰ ਜਾਏਗਾ ਗੇਮ ਖੇਡਣ?
ਹਾਂਜੀ, ਨਹੀਂ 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 ਮੈਂ
ਹੁਣ ਤੁਸੀਂ ਕੀ ਕਰਦੇ ਹੋ?
ਮੈਂ ਰਿਪੇਅਰਿੰਗ ਕਰਦਾ ਫੋਨ, ਸਾਈਕਲ ਦੀ ਰਿਪੇਅਰਿੰਗ ਕਰਦਾ।
ਸਾਈਕਲ ਦੀ ਰਿਪੇਅਰਿੰਗ ਕਰਦੇ ਹੋ, ਪੈਂਚਰ ਲਗਾਉਂਦੇ ਹੋ?
ਪੈਂਚਰ ਲਗਾ ਕੇ ਜੀ ਗੁਜ਼ਾਰਾ ਕਰਦਾ ਜੀ।
ਮੈਂ ਇਸ ਵੀਰ ਨਾਲ ਹੁਣ ਉਸੇ ਦੁਕਾਨ ਤੇ ਜਾ ਕੇ ਗੱਲ ਕਰਨੀ ਆ ਜਿੱਥੇ ਇਹ ਵੀਰ ਰੋਜ਼ੀ ਰੋਟੀ ਕਮਾਉਣ ਦੇ ਲਈ ਮਜਬੂਰ ਹੋ ਗਿਆ। ਇੱਕ ਗੋਲਡ ਮੈਡਲਿਸਟ ਚੈਂਪੀਅਨ ਪੈਂਚਰ ਲਗਾ ਰਿਹਾ। ਸੋਚੋ ਉਸ ਮੁੰਡੇ ਦੀ ਉੱਥੇ ਦੀ ਕਿਹੜੀ ਕਹਾਣੀ ਹੋਏਗੀ। ਆਜੋ ਫਾਦਰ ਸਾਹਿਬ ਤੁਸੀਂ। ਵੀਰ ਭਾਵੁਕ ਜ਼ਰੂਰ ਹੋ ਗਿਆ, ਪਰ ਮੈਂ ਸਪੈਸ਼ਲ ਉਹ ਚੀਜ਼ ਦੇਖਣੀ ਆ ਕਿ ਉਹ ਬੰਦਾ ਉੱਥੇ ਰੋਜ਼ੀ ਰੋਟੀ ਕਿੱਦਾਂ ਕਮਾਉਂਦਾ ਹੋਏਗਾ। ਵੀਰ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆਣੇ ਸੁਭਾਵਿਕ ਆ, ਪਰ ਇੱਧਰ ਮਾਤਾ ਜੀ ਵੀ ਬੈਠੇ ਨੇ। ਪੁੱਤ ਤੇ ਮਾਣ ਹੁੰਦਾ ਵਾ?
ਹਾਂਜੀ, ਬਹੁਤ ਹੁੰਦਾ ਮਾਣ। ਹੋਰ ਧੰਨਵਾਦ ਤੁਹਾਡਾ ਬਹੁਤ ਬਹੁਤ, ਜਿਹੜੇ ਜੀ ਆਇਆਂ ਨੂੰ। ਹਾਂਜੀ।
ਜਦੋਂ ਘਰ ਦੇ ਵਿੱਚ ਸਾਈਕਲ ਤੇ ਆਪਣੀ ਪ੍ਰੈਕਟਿਸ ਕਰਨ ਜਾਂਦਾ ਸੀ, ਫੁੱਟਬਾਲ ਖੇਡਦਾ ਸੀ, ਕਦੇ ਸੋਚਿਆ ਸੀ ਇਹੀ ਮੁੰਡਾ ਜਿਹੜਾ ਬਾਹਰ ਜਾਊਗਾ, ਵਿਦੇਸ਼ ਵਿੱਚ ਜਾ ਕੇ ਇੰਨਾ ਵੱਡਾ ਨਾਮ ਖੱਟ ਲਿਆਊਗਾ?
ਹਾਂਜੀ।
ਸੋਚਿਆ ਸੀ ਕਦੇ ਮਨ 'ਚ?
ਨਹੀਂ, ਨਹੀਂ ਸੋਚਿਆ ਸੀ। ਛੋਟੇ ਛੋਟੇ ਬੱਚੇ ਪਾਲੇ ਸਾਂਭੇ ਮਸੇ, ਦੋ ਬੱਚੇ ਸੀ, ਮਜਬੂਰੀ ਖਾਤਰ ਹੈ, ਹੁਣ ਵੀ ਮਜਬੂਰੀ ਕਰੀਦਾ। ਬਹੁਤ ਬਹੁਤ ਧੰਨਵਾਦ ਭਗਵੰਤ ਮਾਨ ਦਾ, ਜਿਹੜਾ ਸਾਨੂੰ ਕੋਈ ਚੱਲ ਮਾੜਾ ਮੋਟਾ ਨੌਕਰੀ ਚੱਲ ਮਿਲ ਜਾਵੇ, ਪੈਸਾ ਤੇ ਚੱਲ ਵੀ।
ਮੈਂ ਸੁਣਿਆ ਸੀ ਉਹਨਾਂ ਨੇ ਐਲਾਨ ਕੀਤਾ ਸੀ ਇਹਨਾਂ ਨੂੰ ਨੌਕਰੀ ਦਵਾਂਗੇ, ਪੈਸੇ ਦਵਾਂਗੇ। ਉਮੀਦ ਕਰ ਰਹੇ ਹੋ ਕਿ ਕਦੋਂ ਮਿਲਣਗੇ?
ਹਾਂਜੀ, ਮਿਹਨਤ ਰੱਖੀ ਹੋਈ ਸੀ, 2 ਸਾਲ ਹੋ ਗਏ ਨੇ, ਤੀਜਾ ਸਾਲ ਲੱਗ ਗਿਆ ਪਰ
3 ਸਾਲ ਹੋ ਗਏ ਉਮੀਦ ਰੱਖੀ ਨੂੰ ਪਰਿਵਾਰ ਨੂੰ।
ਅਜੇ ਪਰ ਕੋਈ ਕਿਸੇ ਨੇ ਬਾਂਹ ਨਹੀਂ ਫੜੀ ਅਜੇ
ਸੋਚਦੇ ਹੋ ਮੇਰਾ ਪੁੱਤ ਫੁੱਟਬਾਲ ਦਾ ਇੰਨਾ ਸੋਹਣਾ ਖਿਡਾਰੀ ਆ, ਰੀਸ ਨਹੀਂ ਇਸ ਮੁੰਡੇ ਦੀ, ਤੇ ਇਹ ਮੁੰਡਾ ਜਿਹੜਾ ਅੱਜ ਵੀ ਪ੍ਰੈਕਟਿਸ ਤੇ ਜਾਂਦਾ, ਇਹ ਮੈਡਲ ਘਰ ਦੇ ਵਿੱਚ ਪਏ ਆ, ਕਿ ਮੁੰਡੇ ਦੀ ਕਿਸਮਤ ਨੂੰ ਕਦੇ ਭਾਗ ਲੱਗਣਗੇ?
ਹਾਂਜੀ, ਮਿਹਨਤ ਰੱਖੀ ਹੋਈ ਹੈ ਵੀ ਭਾਗ ਲੱਗਣ ਦੇ, ਕਮਰੇ ਪਾਵਾਂ ਦੇ, ਮਿਲਣ ਦੇ ਕੁਛ, ਕਮਰਾ ਪਾਵਾਂ ਦੇ ਚੱਲ ਆਪਾਂ।
ਤੁਸੀਂ ਕੀ ਕਰਦੇ ਹੋ?
ਨਰੇਗਾ ਦਾ ਕੰਮ ਉੱਥੇ।
ਦਿਹਾੜੀ ਕਰਦੇ ਹੋ?
ਹਾਂਜੀ।
ਕਿੰਨੀ ਕੁ ਮਜ਼ਦੂਰੀ ਮਿਲ ਜਾਂਦੀ ਆ?
300 ਮਿਲਦੀ ਏ। ਅਜੇ 2 ਮਹੀਨੇ ਹੋ ਗਏ ਨੇ, ਉਹ ਪੈਸੇ ਨਰੇਗਾ ਦੇ ਆਇਆ ਹੀ ਨਹੀਂ 1 ਰੁਪਿਆ ਵੀ। ਰੋਲਾ ਚੱਲ ਰਿਹਾ ਨਰੇਗਾ ਦਾ।
ਉਹਦੇ ਨਾਲ ਹੀ ਸਾਰਾ ਪਰਿਵਾਰ ਦੇਖਦੇ?
ਹਾਂਜੀ, ਸਵੇਰੇ ਜਾਵੀਦਾ, ਸ਼ਾਮੀ ਆਵੀਦਾ, ਫਿਰ ਘਰੇ ਮਾੜਾ ਮੋਟਾ ਵਿਚਾਰੇ ਕਰ ਲੈਂਦੇ ਨੇ, ਫਿਰ ਸ਼ਾਮੀ ਆ ਕੇ ਕੰਮ ਕਰੀਦਾ।
ਮੈਂ ਫਾਦਰ ਸਾਹਿਬ ਨਾਲ ਵੀ ਗੱਲ ਕਰੂੰਗੀ, ਆਜੋ ਇੱਧਰ। ਇਹ ਕਦੇ ਸੋਚਿਆ ਨਹੀਂ ਹੋਣਾ ਕਿ ਮੁੰਡੇ ਦੀ ਕਿਸਮਤ ਜਾਂ ਨਾਮ ਇੰਨਾ ਵੱਡਾ ਬਾਹਰ ਜਾ ਕੇ ਖੱਟ ਲਿਆਊਗਾ, ਹਨਾ? ਸਾਈਕਲ ਤੇ ਪ੍ਰੈਕਟਿਸ ਕਰਦਾ ਸੀ, ਪਰ ਫੁੱਟਬਾਲ ਦਾ ਇੰਨਾ ਵਧੀਆ ਖਿਡਾਰੀ ਬਣ ਗਿਆ।
ਖਿਡਾਰੀ ਬਣ ਗਏ, ਇਹ ਤਾਂ ਕੋਈ ਚੁਣਨ ਵਾਲੀ ਗੱਲ ਹੈ ਜੀ। ਦੇਖੋ ਜੀ, ਬੂਟੇ ਨੂੰ ਵੇਂਹਦੇ ਤਾਂ ਵੱਡੇ ਹੁੰਦੇ ਤਾਂ ਵੇਖਿਆ, ਉਹਨੂੰ ਫਲ ਦਿੰਦੇ ਨੂੰ ਨਹੀਂ ਵੇਖਿਆਗਾ, ਫਲ ਕਿਹੜੇ ਟਾਈਮ ਇਹਨੇ ਦੇਣਾ ਆ।
ਇਹਦੇ ਬੱਚੇ ਨੇ ਮੇਰੇ ਭਾਗ ਜਗਾਤੇ ਆ। ਮੈਂ ਛੋਟਾ ਜਿਹਾ ਗਰੀਬ ਜਿਹਾ ਬੰਦਾ, ਮਜ਼ਦੂਰ ਬੰਦਾ ਜੀ, ਇਹਨਾਂ ਦੀ ਜਿਹੜੀ ਪਰਵਰਿਸ਼ ਕੀਤੀ ਆ ਮਾਂ ਪਿਓ ਨੇ ਲਾ ਕੇ ਸਾਂਝੀ। ਇਹਦੇ ਬ੍ਰਦਰ ਦਾ ਬਹੁਤ ਵੱਡਾ ਭਾਗ ਆ ਜਿਹੜਾ ਇਹਦੇ ਤੇ ਸਾਇਆ ਬਣ ਕੇ ਤੁਰਿਆ ਫਿਰਦਾ। ਇਸ ਮਾਲਕ ਨੇ, ਬਾਬਾ ਫਰੀਦ ਨੇ ਮਿਹਰ ਕੀਤੀ ਸਾਡੇ ਤੇ। ਸਾਡਾ ਬੱਚਾ ਜਦੋਂ ਇਹ ਜਿੱਤ ਕੇ ਆਇਆ ਸੀਗਾ, ਸਾਰੇ ਪੰਜਾਬ ਦੇ ਵਿੱਚ ਜੈ ਜੈਕਾਰ ਹੋ ਗਈ ਵੀ ਹਰਜੀਤ ਸਿੰਘ ਜਿੱਤ ਗਿਆ। ਬਹੁਤ ਭੰਗੜੇ ਪਾਏ ਜੀ, ਸਾਡੀਆਂ ਬਹੁਤ ਵੀੜੀਆਂ ਤਾੜੀਆਂ ਵੱਜੀਆਂ ਜੀ। ਰੋਡ ਸ਼ੋਅ ਕੀਤਾ ਜੀ, ਉਹ ਵੀ ਮੈਂ ਆਪਣੇ ਪੈਸਿਆਂ ਨਾਲ, ਕਿਸੇ ਦੀ ਗੱਡੀ ਮੰਗ ਕੇ ਰੋਡ ਸ਼ੋਅ, ਜਿੰਨੇ ਵੀ ਇਹਨਾਂ ਦੇ ਸੱਜਣ ਮਿੱਤਰ ਸੀਗੇ ਸਾਰੇ ਲੈ ਕੇ ਗਏ ਤੇ ਅਸੀਂ ਉਹਨਾਂ ਨੇ ਆਪਣੇ ਪੱਲੋਂ ਲੱਡੂ ਵੰਡੇ, ਬਹੁਤ ਕੁਝ ਕੀਤਾ। ਇੰਨੀ ਸੇਵਾ ਕੀਤੀ ਨਾ, ਬਹੁਤ ਜ਼ਿਆਦਾ ਧੰਨਵਾਦ।
ਆਪਣੇ ਪੁੱਤ ਦੇ ਲਈ, ਪੁੱਤ ਦੀ ਚੜ੍ਹਾਈ ਦੇਖ ਕੇ ਮਨ ਖੁਸ਼?
ਪੁੱਤ ਲਈ ਬਹੁਤ ਕੁਝ ਕੀਤਾ ਜੀ। ਮਨ ਪੂਰਾ ਬਾਗੋ ਬਾਗ। ਕੋਈ ਰਿਸ਼ਤੇਦਾਰ ਨਹੀਂ ਸਾਨੂੰ ਇਹੋ ਜਿਹਾ ਵੀ ਜਿਹੜਾ ਰਹਿ ਗਿਆ ਵੀ ਵਧਾਈ ਨਾ ਦੇਣ ਆਇਆ ਹੋਵੇ। ਸਾਰਾ ਸ਼ਹਿਰ ਵਧਾਈ ਦੇਣ ਆਇਆ ਹੈ। ਗੁਰਦੇਵ ਸਿੰਘ ਸੇਖੋਂ ਵੀ ਆਏ ਆ।
ਪਰ ਬਾਪੂ ਜੀ, ਤਾੜੀਆਂ ਵੱਜ ਗਈਆਂ, ਜਸ਼ਨ ਮਨਾ ਲਏ, ਪਰ ਰੋਜ਼ੀ ਰੋਟੀ ਕਿਸੇ ਨੇ ਲਿਆ ਕੇ ਹੱਥ ਤੇ ਧਰੀ?
ਨਹੀਂ, ਕੁਛ ਨਹੀਂ ਧਰੀ ਜੀ।
ਕਹਿੰਦੇ ਵੱਡੇ ਸੁਪਨੇ ਨੇ, ਨਤੀਜੇ ਵੀ ਵੱਡੇ ਲਿਆਉਣਗੇ, ਰੱਖ ਹੌਸਲਾ ਵੇ ਮੱਲਾ, ਤੇਰੇ ਦਿਨ ਆਉਣਗੇ। ਉਹੀ ਖਿਡਾਰੀ ਫੁੱਟਬਾਲ ਦੇ ਵਿੱਚ ਜਿਹੜਾ ਗੋਲਡ ਮੈਡਲ ਲੈ ਕੇ ਆਇਆ, ਇਹੀ ਉਹ ਦੁਕਾਨ ਹੈ ਜਿੱਥੇ ਅੱਜ ਵੀ ਉਹ ਮੁੰਡਾ ਪੈਂਚਰ ਲਗਾ ਰਿਹਾ ਹੈ। 2 ਸਾਲ ਤੋਂ ਇਸ ਮੁੰਡੇ ਦੀ ਵੀਡੀਓ ਬਹੁਤ ਚੱਲ ਰਹੀ ਹੈ, ਪਰ ਅੱਜ ਵੀ ਇਸ ਮੁੰਡੇ ਦੇ ਹਾਲਾਤ ਸੁਧਰੇ ਨਹੀਂ ਆ। ਇੱਕ ਪਾਸੇ ਮਾਂ ਮਜ਼ਦੂਰੀਆਂ ਕਰਦੀ ਹੈ, ਇੱਕ ਪਾਸੇ ਪਿਤਾ ਲੋਕਾਂ ਦੀਆਂ ਦੁਕਾਨਾਂ ਤੇ ਕੰਮ ਕਰਦਾ ਹੈ ਤੇ ਇਹ ਮੁੰਡਾ ਅੱਜ ਵੀ ਗੋਲਡ ਮੈਡਲ ਜਿੱਤ ਕੇ ਵੀ ਲਾਉਂਦਾ ਇਹ ਪੈਂਚਰ ਹੈ। ਸੋਚੋ ਇਸ ਮੁੰਡੇ ਦੀ ਜ਼ਿੰਦਗੀ ਕਿਹੋ ਜਿਹੀ ਹੋਏਗੀ। ਕਿੰਨਾ ਕੁ ਸਮਾਂ ਲੱਗੂਗਾ ਤੁਹਾਡੀ ਮਦਦ ਹੋਣ ਨੂੰ? ਕਿੰਨਾ ਕੁ ਸਮਾਂ ਲੱਗੂਗਾ ਆਉਣ ਵਾਲੇ ਜਿਹੜੇ ਤੁਸੀਂ ਸੁਪਨੇ ਸੋਚੇ ਆ ਉਹਨਾਂ ਨੂੰ ਪੂਰਾ ਹੋਣ ਲਈ?
ਮੈਂ ਉਹਨਾਂ ਨੂੰ ਕੀ ਸੀ, ਸੁਪਨੇ ਦਾ ਬਹੁਤ ਸੋਚਿਆ ਜੀ, ਬਸ ਪੈਂਚਰ ਨਾਲ ਗੁਜ਼ਾਰਾ ਨਹੀਂ ਕੀਤਾ ਜਾਂਦਾ ਜੀ ਬਾਹਲਾ। ਪੈਂਚਰ ਲਾ ਕੇ ਬੰਦਾ ਗੁਜ਼ਾਰਾ ਕਿੱਥੇ ਕਰ ਲੂਗਾ ਜੀ? ਲੋਕਾਂ ਕੋਲੇ ਕਰੋੜਾਂ ਕਰੋੜਾਂ ਦੀ ਗੱਡੀਆਂ, ਕਰੋੜਾਂ ਕਰੋੜਾਂ ਦੇ ਘਰ ਆ ਜੀ। ਮੇਰੇ ਵਰਗੇ ਕਿੱਥੇ ਰੋਟੀ ਗੁਜ਼ਾਰਾ ਕਰਦਾ, ਪੈਂਚਰ ਨਾਲ ਗੁਜ਼ਾਰਾ ਕਰਦਾ ਜੀ। ਉਹ ਬਾਈ ਜੀ।
ਜੇ ਆਜੋ ਵੀਰ ਜੀ।
ਆਜੋ ਜੀ। ਆ ਮੇਰੇ ਬਾਈ ਜੀ ਉਸਤਾਦ ਜੀ, ਇਹ ਰਿਪੇਅਰਿੰਗ ਸਿਖਾਉਂਦੇ ਆ ਜੀ, ਬਾਈ ਜੀ ਹੈ ਜੀ।
ਤੁਸੀਂ ਇਹਨਾਂ ਨੂੰ ਪੈਂਚਰ ਸਿਖਾਉਂਦੇ ਹੋ, ਕਿੰਨਾ ਕੁ ਸਮਾਂ ਹੋ ਗਿਆ ਤੁਸੀਂ ਇਹਨਾਂ ਨੂੰ ਕੰਮ ਸਿਖਾਇਆ, ਕਿਸੇ ਲੜ ਲਾ ਦਿੱਤਾ, ਮਜ਼ਦੂਰੀ ਦੇ ਲੜ ਲਾ ਦਿੱਤਾ?
ਜਦੋਂ ਸਰਕਾਰ ਇਹੋ ਇੰਨੇ ਸਪੈਸ਼ਲ ਬੱਚੇ ਨੂੰ ਨਹੀਂ ਕੁਝ ਕਰ ਸਕਦੀ ਤੇ ਜਿਹੜੇ ਦੂਜੇ ਨੌਜਵਾਨ ਤੁਰੇ ਫਿਰਦੇ ਉਹਨਾਂ ਲਈ ਸਰਕਾਰ ਨੇ ਕੀ ਕਰਨਾ ਜੀ? ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਜੀ, ਇਹੋ ਜਿਹੇ ਗਰੀਬ ਬੱਚੇ ਜਿਹੜਾ ਇੰਨਾ ਟੈਲੈਂਟਡ ਆ, ਇਹਦਾ ਜ਼ਰੂਰ ਕੁਝ ਨਾ ਕੁਝ ਭਲਾ ਕੀਤਾ ਜਾਵੇ, ਤਾਂ ਜੋ ਇਹਨਾਂ ਨੂੰ ਵੇਖ ਕੇ ਜਿਹੜੇ ਦੂਜੇ ਬੱਚੇ ਵੀ ਆ ਉਹਨਾਂ ਨੂੰ ਵੀ ਖੇਡਾਂ ਲਈ ਉਤਸ਼ਾਹਿਤ ਹੋਵੇ ਤੇ ਖੇਡਾਂ ਲਈ ਆਪਾਂ ਉਹਨਾਂ ਨੂੰ ਉਤਸ਼ਾਹਿਤ ਕਰੀਏ ਤੇ ਆਪਣਾ ਪੰਜਾਬ ਦਾ, ਭਾਰਤ ਦਾ ਨਾਂ ਰੌਸ਼ਨ ਕਰੀਏ ਦੁਨੀਆ ਵਿੱਚ।
ਵੀਰ, ਥੋੜੀ ਜਿਹੀ ਜੇ ਮੈਂ ਤੁਹਾਡੀ ਖੇਡ ਦੀ ਗੱਲ ਕਰਾਂ, ਇਹ ਫੁੱਟਬਾਲ ਦਾ ਸ਼ੌਂਕ ਬਚਪਨ ਤੋਂ ਹੀ ਪੈ ਗਿਆ ਹਨਾ? ਇਹ ਤੁਸੀਂ YouTube ਤੋਂ ਟ੍ਰਿਕ ਸਿੱਖੇ। ਇਸ ਮੁੰਡੇ ਕੋਲ ਨਾ ਕੋਈ ਕਿੱਟ ਸੀ, ਇਸ ਮੁੰਡੇ ਕੋਲ ਨਾ ਕੋਈ ਡਾਈਟ ਸੀ, ਬਸ YouTube ਇੱਕ ਸਹਾਰਾ ਸੀ ਜਿੱਥੋਂ ਇਹਨੇ ਦੇਖ ਦੇਖ ਕੇ ਤਰੀਕੇ ਸਿੱਖੇ, ਉਹਨਾਂ ਤਰੀਕਾਂ ਨੂੰ ਗਰਾਊਂਡ ਦੇ ਵਿੱਚ ਅਜਮਾਇਆ। ਸਕੂਲ ਦੇ ਮੈਨੂੰ ਲੱਗਦਾ ਸ਼ੂਜ਼ ਪਾ ਕੇ ਤੁਸੀਂ ਪ੍ਰੈਕਟਿਸ ਕਰਦੇ ਹੁੰਦੇ ਸੀ।
ਹਾਂਜੀ ਹਾਂਜੀ, ਮੈਮ, ਮੇਰੇ ਕੋਲ ਸ਼ੂਜ਼ ਨਹੀਂ ਸੀ।
ਤੇ ਬਸ ਪਾਟੇ ਪੂਟੇ ਪਾ ਕੇ ਜਾਂਦਾ ਸੀ।
ਡਾਈਟ ਖਾਣ ਲਈ ਵੀ ਨਹੀਂ ਸੀ ਕੁਛ ਇਦਾਂ ਦਾ?
ਨਹੀਂ ਨਹੀਂ ਮੈਮ।
ਤਾਂ ਫਿਰ ਵੀ ਤੁਸੀਂ ਉਹ ਗੋਲ ਕਰਨਾ ਕਿੱਦਾਂ ਸਿੱਖਿਆ? ਉਹ ਫੁੱਟਬਾਲ ਦੀ ਥੋੜੀ ਜਿਹੀ ਤੁਹਾਡੇ ਤੋਂ ਮੈਂ ਜਾਣਕਾਰੀ ਲੈਣਾ ਚਾਹੁੰਦੀ ਹਾਂ।
ਜਿਵੇਂ ਮੈਂ ਟਰੈਪ ਕਰਨੀ ਹੋਵੇ, ਸਿੱਖ ਹੈਡ ਆ, ਦਿਮਾਗ ਨਾਲ ਗੇਮ ਚੱਲਦੀ ਹੈ ਜੀ, ਠੀਕ ਹੈ ਜੀ। ਜਿਵੇਂ ਡਿਫੈਂਸ ਕਰਦਾ, ਡਿਫੈਂਸ ਜਿਵੇਂ ਗੋਲ ਪੈ ਗਿਆ, ਹੁਣ ਮਨ ਟੁੱਟ ਜਾਂਦਾ, ਗੋਲ ਪੈ ਗਿਆ ਜੀ।
ਅੱਛਾ।
ਹਾਂਜੀ ਹਾਂਜੀ, ਮੈਂ ਡਿਫੈਂਸ ਕਰਦਾ ਜੀ।
ਤੇ ਜਦੋਂ ਤੁਸੀਂ ਬਾਹਰ ਗਏ, ਵੱਡੇ ਖਿਡਾਰੀਆਂ ਨੂੰ ਖੇਡਦੇ ਦੇਖਿਆ, ਤਾਂ ਕੋਈ ਚੀਜ਼ ਮਾਈਂਡ ਦੇ ਵਿੱਚ ਆਈ ਕਿ ਉਹ ਕਿੱਦਾਂ ਕੰਮ ਕਰਦੇ ਆ? ਕੀ ਤੁਹਾਨੂੰ ਲੱਗਦਾ ਕਿ ਤੁਹਾਡਾ ਤਰੀਕਾ ਉਹਨਾਂ ਨੂੰ ਵੀ ਮਤਲਬ ਐਨ ਫੇਲ ਕਰ ਸਕਦਾ?
ਹਾਂਜੀ ਹਾਂਜੀ ਮੈਮ।
ਐਦਾਂ ਦਾ ਤਰੀਕਾ ਇਹ ਕਿੱਦਾਂ ਆਇਆ ਮਨ 'ਚ? ਇਹ ਹੌਸਲਾ ਕਿੱਥੋਂ ਲਿਆਉਂਦੇ ਹੋ?
ਮੈਮ, ਜਿਵੇਂ ਆਪਾਂ ਗੇਮ ਕਰਦੇ ਹਾਂ, ਠੀਕ ਹੈ ਜੀ, ਅਤੇ ਸਟੱਡ ਸੁੱਡ ਪਾ ਕੇ, ਛੰਨ ਵੀ ਪਾ ਕੇ, ਸਭ ਕੁਝ, ਸੱਟ ਸੁੱਟ ਨਾ ਲੱਗੇ, ਜਿਵੇਂ ਮੋਚ ਆ ਜਾਂਦੀ ਆ ਬੰਦੇ ਦੇ, ਮੋਚ ਲੱਗ ਹੀ ਜਾਂਦੀ ਆ, ਉਹ ਬੰਦੇ ਸੈੱਟ ਹੋ ਜਾਂਦਾ।
ਹਾਂ ਹਾਂ ਹਾਂ।
ਉਹ ਫਿਰ ਜੇ ਗਲਤੀ ਹੁੰਦੀ ਹੈ, ਫਿਰ ਅਸੀਂ ਸੋਰੀ ਮੰਗ ਲਈਦਾ। ਹਾਂ।
ਟਾਰਗੇਟ ਕੀ ਹੁੰਦਾ ਜਦੋਂ ਤੁਸੀਂ ਮੈਦਾਨ ਦੇ ਵਿੱਚ ਖੜਦੇ ਹੋ ਜਾ ਕੇ? ਜਦੋਂ ਤੁਸੀਂ ਬਹੁਤ ਸਾਰੇ ਰਾਜਾਂ ਵਿੱਚ ਖੇਡੇ ਵੀ, ਤਾਂ ਇੱਕ ਮਾਈਂਡ ਦੇ ਵਿੱਚ ਕੀ ਆਉਂਦਾ, ਟਾਰਗੇਟ ਤੁਹਾਡਾ ਕੀ ਹੁੰਦਾ?
ਟਾਰਗੇਟ ਉਹਨਾਂ ਨਾਲ ਕਿਸੇ ਦੇ ਗੋਲ ਕੱਢਣਾ, ਓਕੇ, ਅਤੇ ਉਹਨਾਂ ਨੂੰ ਗੋਲ ਕਰਨਾ ਨਹੀਂ।
ਹਾਂ।
ਜੇ ਉਹਨਾਂ ਨੇ ਗੋਲ ਮਾਰਤਾ, ਆਪਣੀ ਟੀਮ ਉਹਨਾਂ ਨਾਲ ਕਿਸੇ ਬਾਹਰ ਹੋ ਜੂਗੀ ਜੀ।
ਹੂੰ ਹੂੰ।
ਜਿਵੇਂ ਆਪਾਂ ਫਾਊਲ ਮਾਰਦੇ ਹਾਂ, ਉਹ ਰੈੱਡ ਕਾਰਡ ਦੇ ਦਿੰਦੇ ਜੀ।
ਅੱਛਾ।
ਹਾਂਜੀ।
ਸੋ ਇਹ ਵੀਰ ਨਾ ਡਿਸੇਬਿਲਟੀ ਦੇ ਵਿੱਚ ਆਂਦਾ, ਇਸ ਕਰਕੇ ਸਪੈਸ਼ਲ ਦੇ ਵਿੱਚ ਖੇਡਿਆ ਵਾ, ਪਰ ਇਸ ਮੁੰਡੇ ਨੇ ਉਸ ਡਿਸੇਬਿਲਟੀ ਨੂੰ, ਉਸ ਕਮਜ਼ੋਰੀ ਨੂੰ ਆਪਣਾ ਬਹਾਨਾ ਨਹੀਂ ਬਣਨ ਦਿੱਤਾ। ਅੱਜ ਵੀ ਉਸ ਕਮਜ਼ੋਰੀ ਨੂੰ ਆਪਣੀ ਤਾਕਤ ਬਣਾ ਕੇ ਖੇਡ ਦੇ ਮੈਦਾਨ ਦੇ ਵਿੱਚ ਲਗਾਤਾਰ ਪ੍ਰੈਕਟਿਸ ਕਰ ਰਿਹਾ। ਇਸ ਮੁੰਡੇ ਨੂੰ ਬਹੁਤ ਲੋੜ ਹੈ ਤੁਹਾਡੇ ਇੱਕ ਸ਼ੇਅਰ ਦੀ। ਇਸ ਮੁੰਡੇ ਦੀ ਵੀਡੀਓ ਜਿਹੜੀ ਹੈ ਇੱਕ ਵਾਰ ਫਿਰ ਤੋਂ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ, ਤਾਂ ਜੋ ਇਸ ਮੁੰਡੇ ਦੀ ਮਦਦ ਦੇ ਲਈ ਹੱਥ ਉੱਡਣ।
ਤੇ ਅਸੀਂ ਇਹਨੂੰ ਅਕਸਰ ਹੀ ਮੁੰਡੇ ਨੂੰ ਤਾਂ ਦੇਖਦੇ ਆ, ਬੜਾ ਮਿਹਨਤ ਕਰਦਾ ਮੁੰਡਾ, ਤੇ ਆਪ ਨੂੰ ਕਈ ਵਾਰ ਇਸ ਗੱਲ ਦੀ ਸ਼ਰਮ ਵੀ ਮਹਿਸੂਸ ਹੁੰਦੀ ਹੈ ਵੀ ਮੁੰਡਾ ਕਿਸ ਲੈਵਲ ਤੱਕ ਖੇਡਿਆ ਹੈ ਤੇ ਇਹਨੂੰ ਕੋਈ ਉਸ ਤਰ੍ਹਾਂ ਦਾ ਕੁਝ ਵੀ ਮਤਲਬ ਨਾ ਸਰਕਾਰ ਵੱਲੋਂ ਮਿਲਿਆ ਕੋਈ ਸਨਮਾਨ ਤੇ ਨਾ ਹੀ ਕੋਈ ਇਹਦੀ ਮਦਦ ਹੋ ਸਕੀ ਹੈ ਜੀ।
ਹੂੰ
ਤੇ ਗਰੀਬ ਪਰਿਵਾਰ ਹੈ ਜੀ, ਲੋੜਵੰਦ ਪਰਿਵਾਰ ਹੈ ਔਰ ਬੱਚੇ ਨੇ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ, ਜ਼ਰੂਰ ਇਹਦੀ ਕੋਈ ਨਾ ਕੋਈ ਹੈਲਪ ਹੋਣੀ ਚਾਹੀਦੀ ਹੈ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਵੀ ਬੱਚੇ ਦਾ ਕੁਝ ਜ਼ਰੂਰ ਮਤਲਬ ਕੀਤਾ ਜਾਵੇ ਜੀ, ਇਹਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਨੌਕਰੀ ਜਾਂ ਕੋਈ ਪਰਿਵਾਰ ਦੀ ਹੈਲਪ ਜ਼ਰੂਰ ਕੀਤੀ ਜਾਵੇ ਜੀ।
ਹੂੰ
ਕਿਉਂਕਿ ਕਈ ਮੈਂ ਦੇਖਿਆ ਵੀ ਚੈਨਲ ਵਾਲੇ ਆਉਂਦੇ ਤਾਂ ਹੈ ਜੀ, ਪਰ ਮਤਲਬ ਇਹਦੀ ਇੰਟਰਵਿਊ ਬੜੀ ਵਾਰੀ ਤੁਸੀਂ ਸ਼ਾਇਦ ਦੇਖੀ ਹੋਊਗੀ, ਟੀਵੀਆਂ ਤੇ ਆਉਂਦੀ ਹੈ, ਤੇ ਪਰ ਹਜੇ ਤੱਕ ਇਹਦਾ ਕੁਝ ਹੱਲ ਨਹੀਂ ਹੋ ਸਕਿਆ ਗਾ ਜੀ।
ਹੂੰ। ਜੀ, ਬਿਲਕੁਲ। ਸੋ ਬਹੁਤ ਸ਼ੁਕਰੀਆ। ਜਿਸ ਮੁੰਡੇ ਦੇ ਲਈ, ਜਿਸ ਮੁੰਡੇ ਦੀ ਮਿਹਨਤ ਹੁਨਰ ਦੇਖ ਕੇ, ਜਿਸ ਮੁੰਡੇ ਦੀ ਇਮਾਨਦਾਰੀ ਦੇਖ ਕੇ ਅਗਰ ਹਰ ਕੋਈ ਅੱਗੇ ਆ ਕੇ ਉਸ ਮੁੰਡੇ ਦੇ ਲਈ ਬੋਲ ਰਿਹਾ ਹੈ, ਤਾਂ ਸੱਚਮੁੱਚ ਉਸ ਮੁੰਡੇ ਦੇ ਵਿੱਚ ਕੁਝ ਕਰ ਦਿਖਾਉਣ ਦਾ ਜਜ਼ਬਾ ਹੈ ਜੋ ਇਸ ਨੂੰ ਹਾਲੇ ਤੱਕ ਟੁੱਟਣ ਨਹੀਂ ਦੇ ਰਿਹਾ। ਇਹ ਮੁੰਡਾ ਟੁੱਟ ਕੇ ਕਿਤੇ ਖੇਡ ਨਾ ਛੱਡ ਦੇ, ਇਹ ਮੁੰਡਾ ਕਿਤੇ ਸੱਚਮੁੱਚ ਇਸ ਪੈਂਚਰ ਨੂੰ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਨਾ ਸਮਝ ਲਵੇ, ਉਸ ਤੋਂ ਪਹਿਲਾਂ ਇਸ ਮੁੰਡੇ ਦੀ ਬਾਂਹ ਫੜ ਲਓ। ਇੰਟਰਵਿਊਜ਼ ਤਾਂ ਬਹੁਤ ਹੋ ਗਈਆਂ, ਅੱਗੇ ਵੀ ਹੋ ਜਾਣਗੀਆਂ, ਪਰ ਸੱਚਮੁੱਚ ਇਸ ਮੁੰਡੇ ਨੂੰ ਉਦੋਂ ਇਸ ਦੀ ਸਨਮਾਨ ਭਰੀ ਜ਼ਿੰਦਗੀ ਮਿਲੇਗੀ ਜਦੋਂ ਕੋਈ ਇਸ ਮੁੰਡੇ ਦੇ ਸਿਰ ਤੇ ਹੱਥ ਰੱਖੇਗਾ, ਇਸ ਦਾ ਬਣਦਾ ਹੱਕ ਇਸ ਗਰੀਬ ਘਰ ਦੇ ਮੁੰਡੇ ਨੂੰ ਦੇਵੇਗਾ, ਜਿਸ ਦੇ ਨਾਲ ਇਹ ਆਪਣੇ ਘਰ ਦੀ ਜ਼ਿੰਦਗੀ ਬਦਲ ਦੇਗਾ। ਰੋਣਾ ਨਹੀਂ ਤੁਸੀਂ, ਇਸ ਤਰ੍ਹਾਂ ਹੌਸਲਾ ਰੱਖਣਾ ਹੈ, ਕਿਉਂਕਿ ਕਿਸਮਤ ਕਿਹੜੇ ਸਮੇਂ ਪਲਟ ਜਾਵੇ ਕਿਸੇ ਨੂੰ ਵੀ ਨਹੀਂ ਪਤਾ। ਹੌਸਲਾ ਰੱਖੋਗੇ?
ਹਾਂਜੀ ਮੈਮ।
ਨਹੀਂ ਰੋਗੇ?
ਨਹੀਂ।
ਪਰ ਮੁੰਡੇ ਦਾ ਹੁਨਰ ਬਹੁਤ ਬਾਕਮਾਲ ਹੈ, ਸੋ ਸ਼ੇਅਰ ਜ਼ਰੂਰ ਕਰਿਓ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ ਜ਼ਿਲ੍ਹਾ ਫਰੀਦਕੋਟ ਤੋਂ ਡੇਲੀ ਪੋਸਟ ਪੰਜਾਬੀ ਲਈ।